ਕਨਵਨ ਦੀ ਦਾਣਾ ਮੰਡੀ ਵਿੱਚ ਬੁਨਿਆਦੀ ਸਹੂਲਤਾਂ ਦੀ ਘਾਟ ਕਿਸਾਨ ਹੋਰੇ ਨੇ ਪਰੇਸ਼ਾਨ ਹੁਣ ਸੂਬੇ ਭਰ ਦੀਆਂ ਦਾਣਾ ਮੰਡੀਆਂ ਵਿੱਚ ਕਣਕ ਦੀ ਖਰੀਦ ਅੱਜ ਤੋਂ ਸ਼ੁਰੂ ਹੋਣ ਜਾ ਰਹੀ ਹੈ ਕੈਬਨਟ ਮੰਤਰੀ ਵੱਲੋਂ ਦਾਵਾ ਕੀਤਾ ਗਿਆ ਸੀ ਕਿ ਮੰਡੀਆਂ ਵਿੱਚ ਖਰੀਦ ਦੀ ਮੌਸਮ ਸ਼ੁਰੂ ਹੋਣ ਤੋਂ ਪਹਿਲਾਂ ਹੀ ਮੰਡੀਆਂ ਵਿੱਚ ਬੁਨਿਆਦੀ ਸਹੂਲਤਾਂ ਮੋਲੀਆਂ ਕਰਵਾ ਦਿੱਤੀਆਂ ਜਾਣਗੀਆਂ ਪਰ ਜ਼ਿਲ੍ਹਾ ਬਰਦਾਸਪੁਰ ਦੇ ਹਲਕਾ ਕਨਵਨ ਦਾਣਾ ਮੰਡੀ ਵਿੱਚ ਹਾਲਾਤ ਇਸ ਦੇ ਉਲਟ ਦਿਖਾਈ ਦੇ ਰਹੇ ਹਨ ਮੰਡੀ ਵਿੱਚ ਕਿਸਾਨਾਂ ਲਈ ਪੀਣ ਦੇ ਪਾਣੀ ਅਤੇ ਸਾਫ਼ ਸਫਾਈ ਅਤੇ ਫਸਟ ਐਡ ਕਾਊਂਟਰ ਵਰਗੀਆਂ ਅਹਿਮ ਸਹੂਲਤਾਂ ਦੀ ਘਾਟ ਹੈ ਦੱਸਦੀ ਕਿ ਇੱਥੇ ਇੱਕ ਵਾਟਰ ਕੂਲਰ ਤਾਂ ਲੱਗਿਆ ਹੋਇਆ ਹੈ ਪਰ ਇਸ ਦਾ ਪਾਣੀ ਅਤੇ ਸਪਲਾਈ ਅਜੇ ਤੱਕ ਬੰਦ ਹੈ ਹਾਲਾਂਕਿ ਕਿਸਾਨ ਅਜੇ ਤੱਕ ਕਣਕ ਲੈ ਕੇ ਮੰਡੀ ਵਿੱਚ ਨਹੀਂ ਪਹੁੰਚੇ ਪਰ ਆਮ ਤੌਰ ਤੇ ਅਜਿਹੀਆਂ ਸਹੂਲਤਾਂ ਪਹਿਲਾਂ ਤੋਂ ਹੀ ਉਪਲਬਧ ਹੋਣੀਆਂ ਚਾਹੀਦੀਆਂ ਹਨ ਤਾਂ ਜੋ ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਤਕਲੀਫ ਨਾ ਹੋਵੇ ਇਸ ਸਬੰਧੀ ਜਦੋਂ ਮਾਰਕੀਟ ਕਮੇਟੀ ਕਨਵਾਂ ਦੇ ਸੈਕਟਰੀ ਜਸਮਿੰਦਰ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਵਿਸਾਖੀ ਤੱਕ ਗੁਰਦੁਆਰਾ ਕੋ ਦਾਸਪੁਰ ਦੀਆਂ ਮੰਡੀਆਂ ਵਿੱਚ ਕਣਕ ਦੀ ਆਮਦ ਸ਼ੁਰੂ ਹੋ ਜਾਂਦੀ ਹੈ ਅਤੇ ਉਹਨਾਂ ਨੇ ਦਾਵਾ ਕੀਤਾ ਕਿ ਇਸ ਤੋਂ ਪਹਿਲਾਂ ਸਾਰੀਆਂ ਬੁਨਿਆਦੀ ਸਹੂਲਤਾਂ ਮੌਜੂਦ ਕਰਾ ਦਿੱਤੀਆਂ ਜਾਂਦੀਆਂ ਹਾਲਾਂਕਿ ਕਿਸਾਨਾਂ ਵਿੱਚ ਇਹ ਚਿੰਤਾ ਬਣੀ ਹੋਈ ਹੈ ਕਿ ਹਰ ਸਾਲ ਪਿੰਝਾਖਰੀ ਸਮੇਂ ਵੇਲੇ ਵਿਵਸਥਾ ਕਰਨ ਦੀ ਗੱਲ ਕੀਤੀ ਜਾਂਦੀ ਹੈ ਪਰ ਹੁਣ ਵੇਖਦੇ ਹਾਂ ਕਿ ਇਹ ਫਲਾਦ ਕਿਵੇਂ ਸੁਧਰਦੇ ਹਨ ਆਓ ਦੇਖਦੇ ਹਾਂ ਹਲਕਾਪ ਗਾਣਵੰਤੋਂ ਪੱਤਰਕਾਰ ਜਸਪਾਲ ਚੰਦਨੀ ਐਲਮਾਈ ਟੀਮ ਪੰਜਾਬ ਤੋਂ ਖਾਸ ਰਿਪੋਰਟ ਨੇ ਅਸਲ 'ਚ ਸਫਾਈ ਦੇ ਮਾੜੇ ਹਾਲ ਨਹੀਂ ਜੀ ਅਸੀਂ ਇਹਨਾਂ ਦੀ ਸਫਾਈ ਸਪਰੇਆ ਆਪਣੇ ਕੋਲੋਂ ਕਰਵਾ ਦਿੱਤੀ ਹੈ ਮਾਰਕੀਟ ਕਮੇਟੀ ਲੈਵਲ ਤੇ ਥੋੜਾ ਜਿਹਾ ਕੋਈ ਟੈਕਨੀਕਲ ਇਸ਼ੂ ਸੀ ਕਿ ਸਾਡੇ ਠੇਕੇਦਾਰ ਜਿਹੜੇ ਨਵੇਂ ਪੁਆਇੰਟ ਹੋਏ ਨੇ ਉਹਨਾਂ ਦੇ ਨਾਲ ਸਾਡਾ ਜੇ ਕਾਗਜ਼ੀ ਪੱਤਰੀ ਦਸਤਾਵੇਜ਼ ਮੁਕੰਮਲ ਨਾ ਹੋਣ ਕਰਕੇ ਥੋੜੀ ਡਿਲੇ ਹੋ ਗਈ ਤੇ ਮਾਰਕੀਟ ਕਮੇਟੀ ਵੱਲੋਂ ਜ਼ਿੰਮੇਵਾਰੀ ਸਮਝਦਾ ਹੈ ਆਪਣੇ ਲੈਵਲ ਦੇ ਉੱਤੇ ਸਪਰੇਆ ਕਰਾ ਦਿੱਤੀਆਂ ਸਾਡੇ ਇਸ ਏਰੀਆ 'ਚ ਵੈਸੇ ਵੀ ਮੇਰੇ ਖਿਆਲ ਕਣਕ ਜਿਹੜੀ ਕੋਈ 15 ਅਪ੍ਰੈਲ ਤੋਂ ਬਾਅਦ ਆਉਣ ਦੀ ਸੰਭਾਵਨਾ ਉਦੋਂ ਤੱਕ ਅਸੀਂ ਸਾਰੇ ਮੁਕੰਮਲ ਪ੍ਰਬੰਧ ਕਰਵਾ ਲਿਆ ਕਿ ਐ ਪੂਰੀ ਤਰ੍ਹਾਂ ਮੰਡੀਆਂ ਦੀ ਸਫਾਈ ਕਰਵਾ ਦਿੱਤੀ। ਮੰਡੀ ਵਾਸਤੇ ਜੀ ਸਾਡੇ ਜ਼ਿੰਮੇਦਾਰਾਂ ਦੇ ਉਹਨਾਂ ਦੀ ਫਸਲ ਦੀ ਮਤਲਬ ਆਮਤ ਤੋਂ ਪਹਿਲਾਂ ਪਹਿਲਾਂ ਸਫਾਈ ਦੇ ਪ੍ਰਬੰਧ ਕਰਾਉਣੇ ਹੁੰਦੇ ਨੇ, ਬਿਜਲੀ ਤੇ ਪਾਣੀ ਪਾਣੀ ਦੇ ਪ੍ਰਬੰਧ ਕਰਾਉਣੇ ਹੁੰਦੇ ਨੇ ਤੇ ਬਾਕੀ ਜਿਹੜੇ ਸਾਡੇ ਪ੍ਰਬੰਧਕ ਉਹ ਐਨ ਮੌਕੇ ਤੇ ਉੱਤੇ ਆਪਾਂ ਕਰਵਾ ਦਿੰਨੇ ਆ ਬਿਜਲੀ ਦੇ ਵੀ ਸਾਡੇ ਲਗਭਗ ਕੰਪਲੀਟ ਨੇ ਤੇ ਸਿਰਫ ਸਫਾਈ ਦੇ ਸੀ ਤੇ ਬਾਕੀ ਥੋੜੀ ਹਵਾ ਕਰਕੇ ਪੱਤੇ ਵਗੈਰਾ ਸਾਡੀ ਮੰਡੀ ਚ ਕਾਫੀ ਰੁਕ ਲੱਗੇ ਹੋਏ ਨੇ ਤੇ ਉਹਨਾਂ ਦੇ ਪੱਤੇ ਵਗੈਰਾ ਦੁਬਾਰਾ ਕਿਰ ਜਾਂਦੇ ਨੇ ਤੇ ਬਾਕੀ ਅਸੀਂ ਜਿੱਤੇ ਜਿੱਤੇ ਸਾਡੇ ਘਾਹ ਫੂਸ ਗਿਆ ਉਹ ਸਾਰੀ ਸਪਰੇਅ ਕਰਵਾ ਕੇ ਉਹ ਸਾਰੀ ਖਤਮ ਕਰ ਦਿੱਤਾ ਵਾ ਕਿਸੇ ਦਿਨ ਲੇਬਰ ਲਾ ਕੇ ਤੇ ਉਹ ਸਾਰੇ ਇੱਕ ਦੋ ਦਿਨ ਦੇ ਵਿੱਚ ਕਰਵਾ ਦਿੱਤੇ ਜਾਣਗੇ